ਅੱਜ ਦੀ ਜਿਹੜੀ ਰੈਸਪੀ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੀ ਹਾਂ, ਇਹ ਹੈ ਗੁੜ ਤਿਲ ਦਾ ਭੁੱਗਾ। ਸਾਡੇ ਗੁੜ ਤਿਲ ਦਾ ਭੁੱਗਾ ਜਿਹੜਾ, ਇਹਦਾ ਵਰਤ ਰੱਖਿਆ ਜਾਂਦਾ ਹੈ। ਇਹ ਵਰਤ ਜਿਹੜਾ ਹੈ ਬੱਚਿਆਂ ਦੀ ਤੰਦਰੁਸਤੀ ਲਈ ਰੱਖਿਆ ਜਾਂਦਾ ਹੈ। ਇਹਦੇ ਵਿੱਚ ਗਣੇਸ਼ ਜੀ ਦੀ ਪੂਜਾ ਕੀਤੀ ਜਾਂਦੀ ਹੈ। ਵੀਡੀਓ ਤੁਸੀਂ ਕਿੱਥੋਂ ਕਿੱਥੋਂ ਦੇਖ ਰਹੇ ਹੋ, ਤੁਹਾਡੇ ਉੱਥੇ ਭੁੱਗੇ ਦਾ ਵਰਤ ਰੱਖਿਆ ਜਾਂਦਾ ਜਾਂ ਨਹੀਂ ਰੱਖਿਆ ਜਾਂਦਾ, ਇਸ ਤਰੀਕੇ ਦੇ ਨਾਲ ਭੁੱਗਾ ਕੁੱਟਿਆ ਜਾਂਦਾ ਜਾਂ ਨਹੀਂ ਕੁੱਟਿਆ ਜਾਂਦਾ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਮੈਂ ਇਹ ਭੁੱਗਾ ਕਿੱਦਾਂ ਬਣਾ ਕੇ ਤਿਆਰ ਕੀਤਾ ਹੈ, ਵੀਡੀਓ ਨੂੰ ਤੁਸੀਂ ਬਿਨਾਂ ਸਕਿੱਪ ਕੀਤੇ ਲਾਸਟ ਤੱਕ ਦੇਖਿਓ। ਜੇਕਰ ਚੰਗੀ ਲੱਗੇ ਲਾਈਕ ਕਰਿਓ, ਸ਼ੇਅਰ ਕਰਿਓ, ਮੇਰੇ ਚੈਨਲ Punjabi masala tadka ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਆਓ ਫਿਰ ਦੇਖਦੇ ਹਾਂ ਭੁੱਗਾ ਕਿੱਦਾਂ ਬਣਾਉਣਾ। ਇਹ ਭੁੱਗਾ ਬਣਾਉਣ ਦੇ ਲਈ ਜਿਹੜੀਆਂ ਜਿਹੜੀਆਂ ਮੈਂ ਚੀਜ਼ਾਂ ਲਈਆਂ ਹੋਈਆਂ ਤੁਹਾਨੂੰ ਦਿਖਾ ਦਿੰਦੀ ਹਾਂ। ਮੈਂ 250 ਗ੍ਰਾਮ ਜਿਹੜੇ ਆ ਤਿਲ ਲਏ ਆ। ਤਿਲ ਜਿਹੜੇ ਆ ਹਲਕੇ ਹਲਕੇ ਬਰਾਊਨ ਜਿਹੜੇ ਮੈਂ ਇਹ ਲਏ ਆ। ਜਿਹੜੇ ਚਿੱਟੇ ਵਾਲੇ ਤਿਲ ਹੁੰਦੇ ਆ ਉਹ ਨਹੀਂ ਲੈਣੇ ਆ। ਭੁੱਗਾ ਜਿਹੜਾ ਇਹ ਵਾਲੇ ਤਿਲਾਂ ਦੇ ਨਾਲ ਹੀ ਬਹੁਤ ਵਧੀਆ ਬਣਦਾ। ਇਸ ਕਾਰਨ ਜੇਕਰ ਤੁਸੀਂ ਤਿਲ ਲੈਣ ਜਾ ਰਹੇ ਹੋ ਤਾਂ ਇਸੇ ਤਰੀਕੇ ਦੇ ਜਿਹੜੇ ਤਿਲ ਆ ਉਹ ਤੁਸੀਂ ਲੈਣੇ ਆ। ਤੇ ਮੈਂ 250 ਗ੍ਰਾਮ ਤਿਲ ਲਏ, ਇਹਨਾਂ ਨੂੰ ਗਿੱਲੇ ਕੱਪੜੇ ਦੇ ਨਾਲ ਮੈਂ ਹਲਕਾ ਜਿਹਾ ਪੂੰਝ ਕੇ ਸਾਫ਼ ਕਰ ਲਿਆ। ਇਹਦੇ ਨਾਲ ਹੀ ਇੱਥੇ ਮੈਂ 200 ਗ੍ਰਾਮ ਸ਼ੱਕਰ ਲਈ ਹੈ। ਸ਼ੱਕਰ ਦੀ ਕੁਆਂਟਿਟੀ ਤੁਸੀਂ ਸੇਮ ਲੈ ਸਕਦੇ ਹੋ, ਜਿੰਨਾ ਤਿਲ ਤੇ ਉਨਾ ਹੀ ਤੁਸੀਂ ਸ਼ੱਕਰ ਲੈ ਸਕਦੇ ਹੋ। ਸ਼ੱਕਰ ਦੀ ਜਗ੍ਹਾ ਤੁਸੀਂ ਗੁੜ ਵੀ ਲੈ ਸਕਦੇ ਹੋ। ਮੈਂ ਪਹਿਲੇ ਵੀ ਤੁਹਾਡੇ ਨਾਲ ਵੀਡੀਓ ਸ਼ੇਅਰ ਕੀਤੀ ਹੋਈ ਹੈ, ਉਹਦੇ ਵਿੱਚ ਮੈਂ ਗੁੜ ਪਾਇਆ ਹੋਇਆ, ਉਹ ਮੈਂ ਕਿੱਦਾਂ ਬਣਾਇਆ ਤੁਸੀਂ ਮੇਰੇ ਚੈਨਲ 'ਤੇ ਜਾ ਕੇ ਦੇਖ ਸਕਦੇ ਹੋ। ਦੋਨਾਂ ਦੀ ਕੁਆਂਟਿਟੀ ਤੁਸੀਂ ਸੇਮ ਲੈ ਸਕਦੇ ਹੋ, ਪਰ ਮੈਂ ਥੋੜ੍ਹਾ ਮਿੱਠਾ ਘੱਟ ਪਾ ਰਹੀ ਹਾਂ, ਇਸ ਕਾਰਨ ਮੈਂ 200 ਗ੍ਰਾਮ ਸ਼ੱਕਰ ਜਿਹੜੀ ਹੈ ਲਈ ਹੈ। ਅੱਧਾ ਜਿਹੜਾ ਨਾਰੀਅਲ ਮੈਂ ਕੱਦੂਕਸ ਕਰਕੇ ਲਿਆ, ਜਿਹੜਾ ਖੋਪਾ ਹੁੰਦਾ ਨਾ ਉਹ ਵਾਲਾ ਨਾਰੀਅਲ ਹੈ, ਇਹਨੂੰ ਮੈਂ ਕੱਦੂਕਸ ਕਰ ਲਿਆ। ਇਹਦੇ ਨਾਲ ਹੀ ਮੈਂ ਥੋੜ੍ਹੀ ਜਿਹੀ ਲਈ ਹੈ ਮੂੰਗਫਲੀ। ਮੈਂ ਮੂੰਗਫਲੀ ਜਿਹੜੀ ਲਈ ਹੈ ਕੱਚੀ ਲਈ ਹੈ, ਇਹਨੂੰ ਆਪਾਂ ਭੁੰਨਾਂਗੇ ਬਾਅਦ ਵਿੱਚ। ਜੇਕਰ ਤੁਹਾਡੇ ਕੋਲ ਭੁੱਜੀ ਹੋਈ ਮੂੰਗਫਲੀ ਹੈ ਤੁਸੀਂ ਉਹੀ ਲੈ ਲਿਓ, ਨਹੀਂ ਤਾਂ ਫਿਰ ਛਿਲਕੇ ਵਾਲੀ ਜਿਹੜੀ ਮੂੰਗਫਲੀ ਹੁੰਦੀ ਹੈ ਉਹਦੇ ਦਾਣੇ ਛਿੱਲ ਕੇ ਤੁਸੀਂ ਉਹ ਵੀ ਇਹਦੇ ਵਿੱਚ ਪਾ ਸਕਦੇ ਹੋ। ਤੇ ਚਲੋ ਫਿਰ ਦੇਖਦੇ ਹਾਂ ਅਗਲਾ ਸਟੈਪ ਜਿਹੜਾ ਕੀ ਹੈ। ਅਗਲੇ ਸਟੈਪ ਦੇ ਵਿੱਚ ਆਪਾਂ ਕੀ ਕਰਨਾ ਕਿ ਜਿਹੜੇ ਤਿਲ ਹੈ ਇਹਨਾਂ ਨੂੰ ਆਪਾਂ ਹਲਕਾ ਜਿਹਾ ਭੁੰਨਣਾ ਹੈ। ਜੇਕਰ ਤੁਹਾਡੇ ਧੁੱਪ ਆਉਂਦੀ ਹੈ ਤਾਂ ਤੁਸੀਂ ਇਹਨਾਂ ਨੂੰ ਧੁੱਪੇ ਵੀ ਸੁਕਾ ਸਕਦੇ ਹੋ। ਬਸ ਹਲਕਾ ਜਿਹਾ ਇਹਨਾਂ ਨੂੰ 5 ਕੁ ਮਿੰਟ ਲਈ ਜਿਹੜਾ ਹੈ ਆਪਾਂ ਭੁੰਨਣਾ ਹੈ, ਜ਼ਿਆਦਾ ਨਹੀਂ ਭੁੰਨਣਾ। ਤੇ ਗੈਸ ਜਿਹੜੀ ਹੈ ਮੀਡੀਅਮ ਰੱਖਣੀ ਹੈ, ਨਾ ਤਾਂ ਹਾਈ ਤੇ ਨਾ ਹੀ ਲੋ ਰੱਖਣੀ ਹੈ। ਲੋ ਗੈਸ ਦੇ ਉੱਤੇ ਟਾਈਮ ਲੱਗੇਗਾ, ਜਿਹੜੀ ਹਾਈ ਗੈਸ ਕਰਾਂਗੇ ਤੇ ਤਿਲ ਜਿਹੜੇ ਆ ਸੜ ਜਾਣਗੇ। ਇਸ ਕਾਰਨ ਮੀਡੀਅਮ ਗੈਸ ਦੇ ਉੱਤੇ ਇਹਨਾਂ ਨੂੰ ਆਪਾਂ ਲਗਾਤਾਰ ਚਲਾਉਂਦੇ ਹੋਏ ਭੁੰਨਣਾ। ਵੈਸੇ ਤਾਂ ਇਹ ਤਿਲ ਜਿਹੜੇ ਭੁੰਨੇ ਨਹੀਂ ਜਾਂਦੇ, ਇਸੇ ਤਰੀਕੇ ਦੇ ਨਾਲ ਇਹਨਾਂ ਨੂੰ ਪੀਸ ਕੇ ਇਹਦਾ ਭੁੱਗਾ ਜਿਹੜਾ ਬਣਾਇਆ ਜਾਂਦਾ, ਪਰ ਮੈਂ ਭੁੰਨ ਰਹੀ ਹਾਂ ਥੋੜ੍ਹੇ ਜਿਹੇ। ਸਾਡੀ ਮੰਮੀ ਇਹਨੂੰ ਧੁੱਪੇ ਸੁਕਾ ਲੈਂਦੀ ਸੀ। ਤੇ ਤਿਲ ਜਿਹੜੇ ਆ ਭੁੱਜ ਗਏ ਆ ਤੇ ਇਹਨਾਂ ਨੂੰ ਆਪਾਂ ਇੱਕ ਥਾਲੀ ਦੇ ਵਿੱਚ ਪਾ ਕੇ ਠੰਡਾ ਕਰ ਲਵਾਂਗੇ, ਕਿਉਂਕਿ ਇਹਨਾਂ ਨੂੰ ਆਪਾਂ ਪੀਸਣਾ। ਹੁਣ ਇਸੇ ਕੜਾਹੀ ਦੇ ਵਿੱਚ ਮੂੰਗਫਲੀ ਜਿਹੜੀ ਉਹ ਵੀ ਭੁੰਨ ਲੈਂਦੇ ਹਾਂ। ਮੂੰਗਫਲੀ ਨੂੰ ਵੀ ਆਪਾਂ 2-3 ਮਿੰਟ ਲਈ ਭੁੰਨਣਾ, ਲੋ ਗੈਸ ਦੇ ਉੱਤੇ, ਜ਼ਿਆਦਾ ਨਹੀਂ ਭੁੰਨਣਾ। ਬਸ ਇਹਦਾ ਛਿਲਕਾ ਜਿਹੜਾ ਆਪਣੇ ਆਪ ਉਤਰਨ ਲੱਗ ਜਾਂਦਾ ਜਦੋਂ ਇਹ ਭੁੱਜ ਜਾਂਦੀ ਹੈ। ਇਹਨੂੰ 2-3 ਮਿੰਟ ਲਈ ਆਪਾਂ ਭੁੰਨ ਲੈਂਦੇ ਹਾਂ। ਵੀਡੀਓ ਤੁਸੀਂ ਕਿੱਥੋਂ ਕਿੱਥੋਂ ਦੇਖ ਰਹੇ ਹੋ ਕਮੈਂਟ ਕਰਕੇ ਜ਼ਰੂਰ ਦੱਸਿਓ, ਔਰ ਮੇਰੀ ਰੈਸਪੀਜ਼ ਤੁਹਾਨੂੰ ਕਿੱਦਾਂ ਲੱਗਦੀ ਹੈ ਇਹ ਵੀ ਜ਼ਰੂਰ ਦੱਸਿਆ ਕਰੋ। ਮੂੰਗਫਲੀ ਭੁੱਜ ਗਈ ਹੈ, ਇਹਨੂੰ ਵੀ ਆਪਾਂ ਕੱਢ ਕੇ ਠੰਡਾ ਕਰ ਲਵਾਂਗੇ ਤੇ ਇਹਦੇ ਜਿਹੜੇ ਛਿਲਕੇ ਆ ਇਹ ਆਪਾਂ ਅਲੱਗ ਕਰ ਲੈਣੇ ਆ। ਤੇ ਜਿਹੜੇ ਮੂੰਗਫਲੀ ਦੇ ਦਾਣੇ ਹੁੰਦੇ ਨਾ ਆਪਸ ਦੇ ਵਿੱਚ ਜੁੜੇ ਹੁੰਦੇ ਆ, ਤੇ ਇਹ ਦਾਣੇ ਜਿਹੜੇ ਇਹਨਾਂ ਨੂੰ ਵੀ ਆਪਾਂ ਅਲੱਗ-ਅਲੱਗ ਕਰ ਲਵਾਂਗੇ।
ਤਿਲ ਜਿਹੜੇ ਠੰਡੇ ਹੋ ਗਏ ਆ, ਤੁਸੀਂ ਦੇਖ ਸਕਦੇ ਹੋ ਇਹਨਾਂ ਨੂੰ ਹੱਥ ਲੱਗ ਰਿਹਾ, ਬਹੁਤ ਵਧੀਆ ਤਰੀਕੇ ਦੇ ਨਾਲ ਇਹ ਠੰਡੇ ਹੋ ਗਏ। ਤੇ ਹੁਣ ਆਪਾਂ ਇਹਨਾਂ ਨੂੰ ਪੀਸ ਲਵਾਂਗੇ ਗ੍ਰਾਈਂਡਰ ਜਾਰ ਦੇ ਵਿੱਚ ਪਾ ਕੇ। ਦਰਦਰੇ ਜਿਹੇ ਤਿਲ ਜਿਹੜੇ ਪੀਸ ਕੇ ਆਪਾਂ ਤਿਆਰ ਕਰਨੇ ਆ। ਤਿਲ ਜਿਹੜੇ ਮੈਂ ਪੀਸ ਲਏ, ਤੁਸੀਂ ਦੇਖ ਸਕਦੇ ਹੋ। ਜੇਕਰ ਤੁਸੀਂ ਇਹਦੇ ਵਿੱਚ ਗੁੜ ਪਾ ਰਹੇ ਹੋ, ਗੁੜ ਪਾਣਾ, ਫਿਰ ਤੁਸੀਂ ਇਹਨਾਂ ਤਿਲਾਂ ਦੇ ਨਾਲ ਹੀ ਗੁੜ ਪਾ ਕੇ ਜਿਹੜਾ ਹੈ ਪੀਸ ਲੈਣਾ। ਬਹੁਤ ਵਧੀਆ ਭੁੱਗਾ ਬਣ ਕੇ ਤਿਆਰ ਹੁੰਦਾ ਉਸ ਤਰੀਕੇ ਦੇ ਨਾਲ। ਹੁਣ ਇਹਨਾਂ ਨੂੰ ਆਪਾਂ ਇੱਕ ਜਗ੍ਹਾ, ਇੱਕ ਚਿਰਮਚੀ ਦੇ ਵਿੱਚ ਜਿਹੜਾ ਇਕੱਠਾ ਕਰਨਾ ਇੱਕ ਜਗ੍ਹਾ। ਸਾਰੇ ਤਿਲ ਜਿਹੜੇ ਇਹਨਾਂ ਨੂੰ ਆਪਾਂ ਚਿਰਮਚੀ ਦੇ ਵਿੱਚ ਪਾ ਲਵਾਂਗੇ ਤੇ ਜਿਹੜੀਆਂ ਬਾਕੀ ਦੀਆਂ ਚੀਜ਼ਾਂ ਉਹ ਵੀ ਆਪਾਂ ਇਹਦੇ ਵਿੱਚ ਹੀ ਪਾ ਕੇ ਸਾਰੀਆਂ ਚੀਜ਼ਾਂ ਮਿਕਸ ਕਰਨੀਆਂ। ਸ਼ੱਕਰ ਵੀ ਇਹਦੇ ਵਿੱਚ ਪਾ ਦੇਵਾਂਗੇ। ਇਹਦੇ ਨਾਲ ਇਹਦੇ ਵਿੱਚ ਜਿਹੜਾ ਨਾਰੀਅਲ ਕੱਦੂਕਸ ਕਰਕੇ ਰੱਖਿਆ, ਇਹ ਵੀ ਪਾ ਲਵਾਂਗੇ। ਨਾਰੀਅਲ ਤੇ ਮੂੰਗਫਲੀ ਜਿਹੜੀ ਹੈ ਪੂਰੀ ਤਰ੍ਹਾਂ ਦੇ ਨਾਲ ਆਪਸ਼ਨਲ ਹੈ, ਜੇਕਰ ਤੁਸੀਂ ਨਹੀਂ ਪਾਉਣਾ ਚਾਹੁੰਦੇ ਸਕਿੱਪ ਵੀ ਕਰ ਸਕਦੇ ਹੋ। ਜੇਕਰ ਤੁਸੀਂ ਹੋਰ ਵੀ ਡਰਾਈ ਫਰੂਟ ਇਹਦੇ ਵਿੱਚ ਪਾਉਣਾ ਚਾਹੁੰਦੇ ਹੋ ਤੇ ਪਾ ਵੀ ਸਕਦੇ ਹੋ। ਤੇ ਜਿਹੜੀ ਮੂੰਗਫਲੀ ਹੈ ਇਹਨਾਂ ਨੂੰ ਮੈਂ ਛਿੱਲ ਕੇ ਤੇ ਦਾਣੇ ਜਿਹੜੇ ਅਲੱਗ-ਅਲੱਗ ਕਰ ਲਏ, ਪਾ ਦਿੱਤੇ। ਥੋੜ੍ਹੀ ਜਿਹੀ ਮੂੰਗਫਲੀ ਜਿਹੜੀ ਮੈਂ ਰੱਖੀ ਹੈ, ਬਾਅਦ ਵਿੱਚ ਪਾਵਾਂਗੇ ਗਾਰਨਿਸ਼ ਕਰਨ ਦੇ ਲਈ। ਹੁਣ ਇਹ ਸਾਰੀਆਂ ਚੀਜ਼ਾਂ ਚੰਗੀ ਤਰ੍ਹਾਂ ਦੇ ਨਾਲ ਮਿਕਸ ਕਰ ਲਵਾਂਗੇ। ਬਹੁਤ ਹੀ ਜ਼ਿਆਦਾ ਟੇਸਟੀ ਭੁੱਗਾ ਇਹ ਬਣ ਕੇ ਤਿਆਰ ਹੁੰਦਾ। ਜ਼ਰੂਰੀ ਨਹੀਂ ਹੈ ਕਿ ਤੁਸੀਂ ਵਰਤ ਰੱਖਿਆ ਹੋਇਆ ਜਾਂ ਤੁਹਾਡੇ ਭੁੱਗੇ ਦੇ ਵਰਤ ਦੇ ਦਿਨ ਹੀ ਬਣਾ ਕੇ ਖਾਣਾ, ਤੁਸੀਂ ਇੱਦਾਂ ਵੀ ਇਹ ਭੁੱਗਾ ਜਿਹੜਾ ਖਾ ਸਕਦੇ ਹੋ। ਇੱਦਾਂ ਵੀ ਗੁੜ ਤਿਲ ਦਾ ਇਹ ਬਹੁਤ ਹੀ ਵਧੀਆ ਭੁੱਗਾ ਬਣ ਕੇ ਤਿਆਰ ਹੁੰਦਾ। ਸਰਦੀਆਂ ਦੇ ਦਿਨਾਂ ਦੇ ਵਿੱਚ ਇਹ ਖਾਣਾ ਬਹੁਤ ਹੀ ਜ਼ਿਆਦਾ ਹੈਲਦੀ ਹੁੰਦਾ ਤੇ ਇਸ ਕਾਰਨ ਤੁਸੀਂ ਇਹਨੂੰ ਕਦੇ ਵੀ ਬਣਾ ਕੇ ਖਾ ਸਕਦੇ ਹੋ। ਮੈਂ ਤੁਹਾਨੂੰ ਸਰਵ ਕਰਕੇ ਦਿਖਾਉਂਦੀ ਹਾਂ ਕਿੰਨਾ ਵਧੀਆ ਬਣ ਕੇ ਤਿਆਰ ਹੋਇਆ, ਇੱਕਦਮ ਖਿਲਿਆ ਖਿਲਿਆ ਜਿਹੜਾ ਭੁੱਗਾ ਬਣ ਕੇ ਤਿਆਰ ਹੋਇਆ। ਬਹੁਤ ਹੀ ਵਧੀਆ ਲੱਗਦਾ ਦੇਖਣ ਦੇ ਵਿੱਚ ਤੇ ਖਾਣ ਦੇ ਵਿੱਚ ਇਹ ਬਹੁਤ ਹੀ ਜ਼ਿਆਦਾ ਟੇਸਟੀ ਹੁੰਦਾ। ਇੱਕ ਵਾਰ ਮੇਰੇ ਇਸ ਦੱਸੇ ਹੋਏ ਤਰੀਕੇ ਦੇ ਨਾਲ ਤੁਸੀਂ ਇਹ ਭੁੱਗਾ ਜ਼ਰੂਰ ਬਣਾ ਕੇ ਦੇਖਿਓ, ਤੁਹਾਨੂੰ ਬਹੁਤ ਜ਼ਿਆਦਾ ਪਸੰਦ ਆਏਗਾ ਭੁੱਗਾ। ਭੁੱਗਾ ਮੈਂ ਪਲੇਟ ਦੇ ਵਿੱਚ ਸਰਵ ਕਰ ਲਿਆ ਤੇ ਜਿਹੜੀ ਬਚੀ ਹੋਈ ਮੂੰਗਫਲੀ ਆਪਾਂ ਰੱਖੀ ਸੀ ਉਹਦੇ ਨਾਲ ਇਹਨੂੰ ਆਪਾਂ ਗਾਰਨਿਸ਼ ਕਰ ਦੇਵਾਂਗੇ। ਭੁੱਗੇ ਦੀ ਰੈਸਪੀ ਤੁਹਾਨੂੰ ਕਿੱਦਾਂ ਲੱਗੀ ਹੈ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਥੋੜ੍ਹੀ ਜਿਹੀ ਵੀ ਚੰਗੀ ਲੱਗੀ ਹੈ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਮੇਰੇ ਚੈਨਲ Punjabi masala tadka ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਤੇ ਮਿਲਦੇ ਹਾਂ ਇੱਦਾਂ ਦੀ ਕਿਸੇ ਹੋਰ ਡਿਲੀਸ਼ੀਅਸ ਰੈਸਪੀ ਦੇ ਨਾਲ, ਉਦੋਂ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ।